ਵਾਹਿਗੁਰੂ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਜੀ, ਤੇ ਬਰਨਾਲਾ ਵਾਸੀਆਂ ਨੂੰ ਪਤਾ ਹੈਗਾ ਵੀ ਜਿਹੜਾ ਬਾਬਾ ਗਾਂਧਾ ਸਿੰਘ ਦਾ ਰੌਲਾ ਚੱਲਦਾ ਸੀਗਾ, ਉਹ ਰੌਲਾ ਕਲੀਅਰ ਹੋ ਚੁੱਕਿਆ ਹੈਗਾ। ਸ਼੍ਰੋਮਣੀ ਕਮੇਟੀ ਬਾਬਾ ਪਿਆਰਾ ਜੀ ਹਾਈ ਕੋਰਟ ਦੇ ਵਿੱਚੋਂ ਕੇਸ ਹਾਰ ਚੁੱਕੇ ਨੇ, ਡਾਕੂਮੈਂਟ ਪਏ ਨੇ। ਤੇ ਦੂਜੀ ਗੱਲ ਆ, ਜਿਹੜੇ ਸੁਪਰੀਮ ਕੋਰਟ ਦੇ ਵਿੱਚ ਸ਼੍ਰੋਮਣੀ ਕਮੇਟੀ ਆਪਦਾ ਕੇਸ ਵਾਪਸ ਲੈ ਗਈ, ਕਿਉਂਕਿ ਸ਼੍ਰੋਮਣੀ ਕਮੇਟੀ ਉਹਨਾਂ ਕੇਸ ਲੱਗਿਆ ਹੀ ਨਹੀਂ। ਜਦੋਂ ਲੱਗਿਆ ਨਹੀਂ, ਸੁਪਰੀਮ ਕੋਰਟ ਨੇ ਇਹ ਗੱਲ ਕਹਿਤੀ ਵੀ ਜਿਹੜਾ ਡਬਲ ਬੈਂਚ ਦਾ ਫੈਸਲਾ ਹਾਈ ਕੋਰਟ ਦਾ ਫੈਸਲਾ ਹੀ ਮੰਨਿਆ ਜਾਊਗਾ, ਤੇ ਉਹਨਾਂ ਨੇ ਆਪਦਾ ਜਿਹੜਾ ਕੇਸ ਆ ਉਹ ਵਾਪਸ ਲੈ ਲਿਆ। ਹੁਣ ਗੱਲ ਰਹਿ ਗਈ ਜੀ ਜਿਹੜੀ ਲੋਕਾਂ ਨੂੰ ਗੁੰਮਰਾਹ ਕਰਕੇ ਇਹ ਠੇਕੇ ਤੇ ਦੇ ਰਹੇ ਨੇ ਜ਼ਮੀਨ। ਅਸੀਂ ਉਹਨਾਂ ਨੂੰ ਬੇਨਤੀ ਕਰ ਰਹੇ ਹਾਂ ਵੀ ਦੇਖੋ, ਪਹਿਲਾਂ ਤਾਂ ਅਸੀਂ ਅਸੀਂ ਕੁਝ ਨਹੀਂ ਕੀਤਾ, ਤੁਸੀਂ ਠੇਕੇ ਤੇ ਲਈ ਜਾਂਦੇ ਸੀ, ਠੀਕ ਆ ਗੱਲ, ਪਰ ਹੁਣ ਤੁਹਾਨੂੰ ਬੇਨਤੀ ਆ ਸਾਰਿਆਂ ਨੂੰ ਸਾਡੀ ਹੱਥ ਬੰਨ੍ਹ ਕੇ ਵੀ ਦੇਖੋ, ਤੁਸੀਂ ਇਹ ਚੱਕਰ 'ਚ ਨਾ ਪਾਓ। ਕੱਲ੍ਹ ਨੂੰ ਤੁਸੀਂ ਹੁਣ ਕਣਕਾਂ ਵੱਢਣ ਲਈ ਅਸੀਂ ਤਾਂ ਵੀ ਕਹਿੰਦਾ ਵੀ ਚਲੋ ਠੇਕੇ ਤੇ ਤੇ ਕਣਕਾਂ ਵੱਢ ਲੈਣ ਦਿਓ। ਤੇ ਦੂਜੀ ਗੱਲ ਆ ਗਈ ਵੀ ਜਿਹੜੇ ਹੁਣ ਨਵੇਂ ਠੇਕੇ ਤੇ ਲੈ ਲੈ ਰਹੇ ਨੇ ਜ਼ਮੀਨ, ਚਾਹੇ ਬਰਨਾਲੇ ਆ ਤੇ ਚਾਹੇ ਹੈਗੇ ਗੇ ਸੜਕੜੇ ਸੜਕੜੇ ਫਾਰਮ ਹਾਊਸ ਦੇ ਵਿੱਚ, ਸੜਕੇ ਫਾਰਮ ਹਾਊਸ ਤੋਂ ਸਾਨੂੰ ਬੇਨਤੀ ਹੈ, ਸਾਨੂੰ ਪਤਾ ਲੱਗਾ ਸਤਾਰਾਂ ਤਰੀਕ ਦੀ ਬੋਲੀ ਰੱਖੀ ਵੀ ਆ। ਅਸੀਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਤੁਸੀਂ ਇਹ ਚੱਕਰਾਂ 'ਚ ਨਾ ਪਇਓ। ਅਸੀਂ ਜ਼ਮੀਨ ਤੇ ਆਪਦੇ ਜਦੋਂ ਕਬਜ਼ੇ ਦਾ ਪਾ ਕੇ ਹੁਣ ਅਸੀਂ ਤੈਂ ਸਾਲੋ ਜ਼ਮੀਨ ਸਾਡੇ ਜ਼ਮੀਨ ਤੇ ਕਬਜ਼ਾ ਹੋ ਜਾਣਾ, ਬਸ ਇਹ ਜਲਦੀ ਪਟਾਕਾ ਪੈ ਜਾਣਾ ਤੁਹਾਡੇ ਸਾਹਮਣੇ। ਨਹੀਂ ਤੁਹਾਡੀ ਖੇਤੀ, ਤੁਹਾਡੇ ਪੈਸੇ ਖਰਾਬ ਜਾਣਗੇ। ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਤੁਸੀਂ ਇਹ ਚੱਕਰਾਂ 'ਚ ਨਾ ਪਾਓ, ਤੁਸੀਂ ਜ਼ਮੀਨ ਠੇਕੇ ਤੇ ਨਾ ਲਓ, ਕਿਉਂਕਿ ਇੱਕ ਜਾਅਲੀ ਕਮੇਟੀ ਬਣਾ ਕੇ ਰਣਪ੍ਰੀਤ ਨੇ, ਉਹਦੇ ਨਾਲ ਕੋਈ ਮਾਲਕ ਨਹੀਂ ਬਣ ਜਾਂਦਾ। ਐਸਡੀਐਮ ਤੋਂ ਲੈ ਕੇ lower court, session court, high court, supreme court ਤੋਂ ਬਾਬਾ ਜੀ ਕੇਸ ਲੜੇ ਨੇ, ਬਾਬਾ ਸਰਜੀਤ ਜੀ ਇਹ ਮਾਲਕ ਨੇ। ਐਂ ਤਾਂ ਜਾ ਕੇ ਹੁਣ ਹਰੇਕ ਹੀ ਕਿਤੋਂ ਜਿੱਤ ਗਿਆ ਕੇਸ, ਜਾ ਕੇ ਕਮੇਟੀ ਬਣਾ ਲੂਗਾ। ਇਹ ਸਾਰੇ ਠੱਗ ਇਕੱਠੇ ਹੋਏ ਹੋਏ ਨੇ ਜੀ, ਜਿਹੜੇ ਕਮੇਟੀ ਕਮੇਟੀ ਜੀ ਬਣਾਈ ਫਿਰਦੇ ਨੇ। ਇਹ ਤਾਂ ਸਾਰਾ ਜਾਅਲੀ ਕੰਮ ਆਗਾ ਜੋ ਤੁਹਾਡੇ ਸਾਹਮਣੇ ਆ। ਤੁਹਾਨੂੰ ਅਸੀਂ ਭੱਜਦੇ ਦਿਖਾ ਦਾਂਗੇ ਤੁਹਾਨੂੰ। ਇਹ ਬਾਹਲਾ ਚਿਰ ਨਹੀਂ, ਇਹ ਥੋੜੇ ਚਿਰ 'ਚ ਹੀ ਪਟਾਕਾ ਪਾ ਦੇਣਾ, ਤੁਸੀਂ ਸ਼ਾਂਤੀ ਰੱਖੋ। ਪਰ ਸਾਡੀ ਹੱਥ ਬੰਨ੍ਹ ਕੇ ਦੁਬਾਰਾ ਬੇਨਤੀ ਹੈ ਬਾਈ, ਆਮ ਲੋਕਾਂ ਦਾ ਇਹ 'ਚ ਕੋਈ ਕਸੂਰ ਨਹੀਂ ਹੈਗਾ, ਆਮ ਲੋਕਾਂ ਦਾ ਕੋਈ ਕਸੂਰ ਨਹੀਂ, ਵੀ ਤੁਸੀਂ ਜ਼ਮੀਨ ਠੇਕੇ ਤੇ ਨਾ ਲਓ। ਤੁਹਾਨੂੰ ਇਹੀ ਬੇਨਤੀ ਕਰਦਾ, ਤੁਹਾਡੇ ਪੈਸੇ ਨਾ ਖਰਾਬ ਹੋਣ, ਤੁਹਾਨੂੰ ਅਸੀਂ ਤਾਂ ਬੇਨਤੀ ਕਰਨ ਲੱਗੇ ਆ। ਵਾਹਿਗੁਰੂ ਦਾ ਖਾਲਸਾ, ਸ੍ਰੀ ਵਾਹਿਗੁਰੂ ਦੀ ਫਤਿਹ।